ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ, ਮੈਂ ਹਾਂ ਸਵਰਨ ਸਿੰਘ ਟਹਿਣਾ। ਦੋਸਤੋ, ਅੱਜ ਸਵੇਰ ਤੋਂ ਲੈ ਕੇ ਤੇ ਹੁਣ ਤੱਕ ਲਗਾਤਾਰ ਬਹੁਤ ਸਾਰੇ ਦਰਸ਼ਕਾਂ ਦੀ ਇਸ ਗੱਲ ਦੇ ਲਈ ਉਤਸੁਕਤਾ ਸੀ ਕਿ ਜੋ ਕੇਂਦਰ ਦੇ ਨਾਲ ਅੱਜ ਪੰਜਾਬ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਉੱਥੋਂ ਦੇ ਦਿੱਲੀ ਵਾਲੇ ਭਵਨ ਦੇ ਵਿੱਚ ਮੀਟਿੰਗ ਸੱਦੀ ਗਈ ਆ, ਉਹਦਾ ਸਿੱਟਾ ਕੀ ਨਿਕਲਣਾ। ਅਸਲ ਦੇ ਵਿੱਚ ਸਵੇਰ ਤੋਂ ਲੈ ਕੇ ਆਥਣ ਤੱਕ ਕਈ ਇਹੋ ਜਿਹੀਆਂ ਖਬਰਾਂ ਪ੍ਰਾਪਤ ਹੋਈਆਂ ਜਿਨ੍ਹਾਂ ਦੇ ਰਾਹੀਂ ਇਹ ਲੱਗਦਾ ਸੀ ਵੀ ਸ਼ਾਇਦ ਅਗਲੇ ਗੇੜ ਦੇ ਵਿੱਚ ਕੋਈ ਸਾਰਥਕ ਨਤੀਜਾ ਸਾਹਮਣੇ ਆ ਜੇ। ਫਿਰ ਅਗਲੀ ਖਬਰ ਆਉਂਦੀ ਸੀ ਜੀ ਕਿ ਹਾਲੇ ਗੱਲਬਾਤ ਚੱਲ ਰਹੀ ਹੈ ਦੂਜੇ ਗੇੜ ਦੀ, ਪਹਿਲੇ ਗੇੜ ਦੀ ਗੱਲਬਾਤ ਅੱਗੇ ਤੋਂ ਅੱਗੇ ਜਾਰੀ ਹੈ। ਪਰ ਹੁਣੇ-ਹੁਣੇ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ, ਲੋਕ ਇਨਸਾਫ ਵੈਲਫੇਅਰ ਸੁਸਾਇਟੀ ਦੇ ਜਿਹੜੇ ਹੈਗੇ ਆਗੂ ਬਲਦੇਵ ਸਿੰਘ ਸਿਰਸਾ, ਉਹਨਾਂ ਦੇ ਰਾਹੀਂ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਅੱਜ ਕਿਸਾਨਾਂ ਦੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਫੇਰ ਬੇਸਿੱਟਾ ਰਹੀ ਹੈ। ਅੱਜ ਦੀ ਮੀਟਿੰਗ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਵੀ ਸੀ, ਪਿਊਸ਼ ਗੋਇਲ ਜਿਹੜੇ ਕਿ ਰੇਲ ਵਿਭਾਗ ਦੇ ਮੰਤਰੀ ਆ ਉਹ ਵੀ ਸੀ, ਕੁਝ ਕੁ ਹੋਰ ਅਧਿਕਾਰੀ ਵੀ ਸੀ। ਇਸ ਤੋਂ ਪਹਿਲਾਂ ਵੀ ਆਪਾਂ ਜਾਣਦੇ ਕਿ ਕਿਸਾਨ ਜਥੇਬੰਦੀਆਂ ਨੂੰ ਦਿੱਲੀ ਦੇ ਵਿੱਚ ਸੱਦਿਆ ਗਿਆ ਸੀਗਾ, ਪਰ ਉਦੋਂ ਬਰੰਗ ਚਿੱਠੀ ਦੇ ਵਾਂਗੂ ਵਾਪਸ ਭੇਜ ਦਿੱਤਾ ਗਿਆ ਸੀ। ਕਿਸਾਨਾਂ ਦੀ ਕਿਸੇ ਨੇ ਉਦੋਂ ਬਾਤ ਨਹੀਂ ਸੀ ਪੁੱਛੀ। ਉਦੋਂ ਕਿਸਾਨਾਂ ਨੇ ਆ ਕੇ ਇਹ ਗੱਲ ਕਹੀ ਸੀ ਜੀ ਕਿ ਅਸੀਂ ਚਾਹ ਦੇ ਨਾਲ ਬਿਸਕੁਟ ਖਾਣ ਵਾਸਤੇ ਉੱਥੇ ਨਹੀਂ ਗਏ। ਜੇਕਰ ਪੰਜਾਬ ਦੇ ਮੁੱਦੇ, ਪੰਜਾਬ ਦੀਆਂ ਫਸਲਾਂ, ਪੰਜਾਬ ਦੇ ਖੇਤਾਂ ਤੇ ਪੰਜਾਬ ਦੇ ਭਵਿੱਖ ਦੀ ਗੱਲ ਨਹੀਂ ਕਰਨੀ ਤਾਂ ਫਿਰ ਅਸੀਂ ਇੱਥੇ ਆਉਣਾ ਵੀ ਨਹੀਂ ਅੱਗੇ ਤੋਂ, ਤੇ ਅੱਜ ਸਾਨੂੰ ਬੁਲਾਇਆ ਕਿਹੜੀ ਗੱਲੋਂ ਆ। ਹੁਣ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਟੈਲੀਫੋਨ ਖੜਕ ਰਹੇ ਸੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਕਿ ਤੁਸੀਂ ਦੁਬਾਰਾ ਆਓ, ਆਪਾਂ ਗੱਲਬਾਤ ਕਰਦੇ ਹਾਂ। ਕਿਸਾਨਾਂ ਨੇ ਇਹ ਗੱਲ ਕਹੀ ਸੀ ਕਿ ਲਿਖਤੀ ਤੌਰ ਦੇ ਉੱਤੇ ਸਾਨੂੰ ਪਹਿਲਾਂ ਸੁਨੇਹਾ ਭੇਜੋ, ਫਿਰ ਅਸੀਂ ਉਹ ਸੱਦਾ ਪੱਤਰ ਦੇ ਆਧਾਰ ਦੇ ਉੱਤੇ ਫੈਸਲਾ ਲਵਾਂਗੇ। ਲੰਘੇ ਕੱਲ੍ਹ ਯਾਨੀ ਕਿ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਮਹੱਤਵਪੂਰਨ ਮੀਟਿੰਗ ਕੀਤੀ ਤੇ ਅੱਜ ਯਾਨੀ ਕਿ 13 ਤਰੀਕ ਉਹ ਦਿਨ ਸੀ ਜਦੋਂ ਦਿੱਲੀ ਦੇ ਵਿਗਿਆਨ ਭਵਨ ਦੇ ਵਿੱਚ ਮੀਟਿੰਗ ਹੋਈ ਹੈ ਤੇ ਇਹ ਮੀਟਿੰਗ ਅੱਜ ਫੇਰ ਬੇਸਿੱਟਾ ਰਹੀ ਹੈ। ਸਵੇਰ ਦੇ ਵੇਲੇ ਜਦੋਂ ਅਸੀਂ ਖਬਰਾਂ ਦੇ ਆਰ-ਪਾਰ ਪ੍ਰੋਗਰਾਮ ਕੀਤਾ, ਉਦੋਂ ਬਹੁਤ ਸਾਰੇ ਦਰਸ਼ਕਾਂ ਨੇ ਇਹ ਗੱਲ ਕਹੀ ਕਿ ਅੱਜ ਵਾਲੀ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਣਾ, ਤੇ ਹੋਇਆ ਬਿਲਕੁਲ ਉਸੇ ਰੂਪ ਦੇ ਵਿੱਚ ਹੈ, ਕਿਉਂਕਿ ਅੱਜ ਸਿੱਟਾ ਕੋਈ ਫੇਰ ਨਹੀਂ ਨਿਕਲਿਆ। ਬਲਦੇਵ ਸਿੰਘ ਸਿਰਸਾ ਹੋਰਾਂ ਨੇ ਦੱਸਣ ਦੇ ਮੁਤਾਬਕ ਅੱਜ ਮੀਟਿੰਗ ਦੇ ਵਿੱਚ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਗੱਲ ਟੁੱਟ ਗਈ ਜਾਂ ਵਾਕਆਊਟ ਕੀਤਾ, ਪਰ ਉਹਨਾਂ ਨੇ ਯਾਨੀ ਕਿ ਕੇਂਦਰ ਦੇ ਮੰਤਰੀਆਂ ਨੇ ਆਪਣੀ ਗੱਲ ਕਿਸਾਨ ਜਥੇਬੰਦੀਆਂ ਨੂੰ ਜਚਾਉਣ ਦੀ ਕੋਸ਼ਿਸ਼ ਕੀਤੀ, ਕਿਸਾਨਾਂ ਨੇ ਆਪਣੀ ਗੱਲ ਉਹਨਾਂ ਦੇ ਖਾਨੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਖਾਨੇ ਦੇ ਵਿੱਚ ਉਹ ਗੱਲ ਪਈ ਨਹੀਂ। ਉਹ ਅੱਗੋਂ ਇਹ ਗੱਲ ਕਹੀ ਗਏ ਕੇਂਦਰ ਦੇ ਮੰਤਰੀ ਕਿ ਖੇਤੀ ਕਾਨੂੰਨ ਬਹੁਤ ਸੁਲੱਖਣੇ ਹਨ, ਤੁਹਾਡੀ ਆਮਦਨ ਦੁੱਗਣੀ ਹੋ ਜਾਣੀ ਹੈ, ਤੁਸੀਂ ਫਸਲ ਕਿਤੇ ਵੀ ਜਾ ਕੇ ਵੇਚ ਸਕਦੇ ਹੋ, ਕੋਈ ਇੱਦਾਂ ਦੀ ਚਿੰਤਾ ਵਾਲੀ ਗੱਲ ਨਹੀਂ, ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਤੁਹਾਡੇ ਭੁਲੇਖੇ ਅੱਜ ਦੂਰ ਕਰ ਦੇਣੇ ਆ। ਪਰ ਕਿਸਾਨਾਂ ਨੇ ਜਦੋਂ ਅੱਗੋਂ ਸਵਾਲਾਂ ਦੇ ਉੱਤੇ ਸਵਾਲ ਦੇ ਉੱਤੇ ਸਵਾਲ ਦਾਗੇ ਤਾਂ ਫਿਰ ਕੇਂਦਰ ਦੇ ਮੰਤਰੀਆਂ ਦੇ ਆਪਣੇ ਭੁਲੇਖੇ ਨਿਕਲਣ ਲੱਗ ਪਏ ਤੇ ਗੱਲਬਾਤ ਕਹਿਣ ਦਾ ਭਾਵ ਅੱਜ ਕਿਸੇ ਨਤੀਜੇ ਦੇ ਉੱਤੇ ਨਹੀਂ ਪਹੁੰਚੀ। ਪਰ ਕਿਉਂਕਿ ਮੁੱਦਾ ਵੱਡਾ, ਇਸ ਕਰਕੇ ਸਿਰਸਾ ਹੋਰਾਂ ਨੇ ਇਹ ਗੱਲ ਕਹੀ ਆ, ਬਾਕੀ ਕੁਝ ਕੁ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਆ ਵੀ ਮੀਟਿੰਗਾਂ ਲਗਾਤਾਰ 2, 3, 4 ਸ਼ਾਇਦ ਹੋਣ, ਉਸ ਤੋਂ ਬਾਅਦ ਸ਼ਾਇਦ ਕਿਸੇ ਸਿੱਟੇ ਦੇ ਉੱਤੇ ਪਹੁੰਚਿਆ ਜਾਵੇ। ਪਰ ਮੈਂ ਅੱਜ ਦੁਪਹਿਰ ਦੇ ਵੇਲੇ ਇੱਕ ਗੱਲ ਦੇ ਉੱਤੇ ਹੈਰਾਨ ਸੀ। ਹੁਣ ਤੋਂ ਲਗਭਗ 4 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਹੈ ਨਰਿੰਦਰ ਸਿੰਘ ਤੋਮਰ, ਉਹਨਾਂ ਨੇ ਟਵੀਟ ਕੀਤਾ। ਟਵੀਟ ਦੇ ਵਿੱਚ ਉਹਨਾਂ ਨੇ ਗੱਲ ਲਿਖੀ ਕਿ ਅੱਜ ਕਿਸਾਨ ਜਥੇਬੰਦੀਆਂ ਨੂੰ ਦਿੱਲੀ ਸੱਦਿਆ ਗਿਆ, ਅੱਜ ਕਿਸਾਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ। ਕਿਸਾਨਾਂ ਨੂੰ ਪਹਿਲੇ ਗੇੜ ਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਦੱਸੀਆਂ, ਉਹਨਾਂ ਦੇ ਭੁਲੇਖੇ ਅਸੀਂ ਕੱਢ ਦਿੱਤੇ ਆ। ਪਰ ਮੈਂ ਉਸ ਵਕਤ ਵੀ ਇਹ ਗੱਲ ਸੋਚਦਾ ਸੀ ਕਿ ਭੁਲੇਖੇ ਕੱਢਤੇ ਆ ਜਾਂ ਤੁਹਾਡੇ ਆਪਣੇ ਭੁਲੇਖੇ ਨਿਕਲ ਗਏ ਆ, ਇਸ ਗੱਲ ਦਾ ਉਦੋਂ ਪਤਾ ਲੱਗਣਾ ਜਦੋਂ ਕਿਸਾਨਾਂ ਨੇ ਆਪ ਆ ਕੇ ਜਾਣਕਾਰੀ ਬਾਹਰ ਦਿੱਤੀ, ਕਿਉਂਕਿ ਆਪਣੇ ਟਵਿੱਟਰ ਖਾਤੇ ਦੇ ਉੱਤੇ ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ, ਪਰ ਹੁਣ ਜਦੋਂ ਕਿਸਾਨਾਂ ਨੇ ਇਹ ਗੱਲ ਕਹੀ ਆ, ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਆ ਕਿ ਮੀਟਿੰਗ ਬੇਸਿੱਟਾ ਨਿਕਲੀ ਆ, ਤਾਂ ਇਹਦੇ ਉੱਤੇ ਹੈਰਾਨੀ ਕੋਈ ਨਹੀਂ ਹੋਈ। ਕੇਂਦਰ ਦੇ ਮੰਤਰੀ ਇਸ ਗੱਲ ਦੇ ਉੱਤੇ ਜ਼ੋਰ ਦੇਈ ਗਏ ਕਿ ਜੀ ਰੇਲ ਗੱਡੀਆਂ ਚੱਲਣ ਦਿਓ। ਕਿਸਾਨ ਜਥੇਬੰਦੀਆਂ ਦੇ ਆਗੂ ਇਹ ਗੱਲ ਕਹੀ ਗਏ ਵੀ ਰੇਲ ਗੱਡੀਆਂ ਜ਼ਰੂਰ ਚਲਾਓ, ਪਰ ਮਾਲ ਗੱਡੀਆਂ ਚਲਾਓ, ਪਰ ਜਿੰਨੀ ਦੇਰ ਤੱਕ ਖੇਤੀ ਕਾਨੂੰਨ ਵਾਪਸ ਨਹੀਂ ਲੈਂਦੇ ਅਸੀਂ ਮੁਸਾਫਰ ਗੱਡੀਆਂ ਚਲਾਉਣ ਨਹੀਂ ਦੇਣੀਆਂ। ਇਸ ਗੱਲ ਦੇ ਉੱਤੇ ਵੀ ਅੱਜ ਮੀਟਿੰਗ ਦੇ ਵਿੱਚ ਪੇਚ ਫਸਿਆ ਰਿਹਾ। ਉਹ ਕਹਿੰਦੇ ਕੁੱਲ ਗੱਡੀਆਂ ਚਲਾਉਣ ਦੀ ਆਗਿਆ ਮਿਲੇ ਤੇ ਇਧਰੋਂ ਕਿਹਾ ਗਿਆ ਜੀ ਕਿ ਸਿਰਫ ਤੇ ਸਿਰਫ ਮਾਲ ਗੱਡੀਆਂ ਭੇਜ ਸਕਦੇ ਹਾਂ। ਅਸਲ ਦੇ ਵਿੱਚ ਕੇਂਦਰ ਵੱਲੋਂ ਪੰਜਾਬ ਨੂੰ ਜ਼ਲੀਲ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਕਿਸਾਨ ਜਥੇਬੰਦੀਆਂ ਦੇ ਅੰਦੋਲਨ ਨੂੰ ਦਰਕਿਨਾਰ ਕਰਨ ਦੀ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੇ ਖੇਤਾਂ ਨੂੰ ਇਸ ਵਕਤ ਦਰਕਿਨਾਰ ਕਰਕੇ ਉਹਨਾਂ ਨੂੰ ਅਸਲ ਸਥਿਤੀ ਦੇ ਵਿੱਚ ਜਿਉਣ ਦੀ ਥਾਂ ਦੇ ਉੱਤੇ, ਅਸਲ ਸਥਿਤੀ ਦਾ ਸਾਹਮਣਾ ਕਰਨ ਦੀ ਥਾਂ ਦੇ ਉੱਤੇ ਉਹਨਾਂ ਨੂੰ ਹੋਰ ਇੱਕ ਇਹੋ ਜਿਹਾ ਮਹਿਲ ਮੁਨਾਰਾ ਵਿਚਾਰਾਂ ਦਾ ਬਣਾ ਕੇ ਦਿਖਾਇਆ ਜਾ ਰਿਹਾ ਕਿ ਤੁਹਾਡੇ ਲਈ ਆਹ ਕੁਝ ਹੋ ਜਾਣਾ, ਤੁਹਾਡੇ ਲਈ ਆਹ ਕੁਝ ਹੋ ਜਾਣਾ। ਪਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਨਿਆਣੇ ਨਹੀਂ ਆ, ਸਾਨੂੰ ਇਸ ਗੱਲ ਦਾ ਇਲਮ ਆ ਕਿ ਇਹ ਗੱਲਾਂ ਸਾਡੇ ਨਾਲ ਕਿਹੜੀ ਗੱਲੋਂ ਜੋੜੀਆਂ ਜਾ ਰਹੀਆਂ। ਇਸ ਵਕਤ ਪੰਜਾਬ ਦਾ ਜਿਹੜਾ ਕਿਸਾਨ ਅੰਦੋਲਨ ਆ, ਇਹ ਦੂਜੇ ਮਹੀਨੇ ਦੇ ਵਿੱਚ ਪਹੁੰਚ ਚੁੱਕਿਆ। 2 ਮਹੀਨੇ ਪੂਰੇ ਹੋਣ ਵਾਲੇ ਆ, ਸ਼ਾਇਦ 2-4 ਦਿਨਾਂ ਬਾਅਦ ਪੂਰੇ 2 ਮਹੀਨੇ ਹੋ ਜਾਣੇ ਆ। ਇਹਨਾਂ 2 ਮਹੀਨਿਆਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ, ਖੇਤ ਮਜ਼ਦੂਰਾਂ ਨੇ ਆਪਣੇ ਪਿੰਡੇ ਦੇ ਉੱਤੇ ਜੋ ਜੋ ਹੰਢਾਇਆ, ਕੋਈ ਵੀ ਕੇਂਦਰੀ ਮੰਤਰੀ, ਕੋਈ ਪੰਜਾਬ ਦਾ ਨੇਤਾ ਰਾਤ ਨੂੰ ਰੋਡਾਂ ਦੇ ਉੱਤੇ ਰਾਤ ਨਹੀਂ ਕੱਟ ਸਕਦਾ। ਕੋਈ ਵੀ ਜਿਹੜਾ ਕੇਂਦਰ ਦਾ ਮੰਤਰੀ, ਕੋਈ ਪੰਜਾਬ ਦਾ ਨੇਤਾ ਇਸ ਵਕਤ ਰੇਲ ਦੀਆਂ ਪਟੜੀਆਂ ਦੇ ਉੱਤੇ ਰਾਤਾਂ ਨਹੀਂ ਕੱਟ ਸਕਦਾ। ਕਿਸੇ ਦਾ ਜੀ ਨਹੀਂ ਕਰਦਾ ਕਿ ਤਿਉਹਾਰੀ ਦਿਨ ਹੋਣ ਤੇ ਉਹ ਇਹ ਗੱਲ ਕਹਿਣ ਕਿ ਅਸੀਂ ਤਾਂ ਭਾਈ ਧਰਨਿਆਂ ਦੇ ਉੱਤੇ ਬਹਿਣਾ। ਇਹ ਜਾਣਬੁੱਝ ਕੇ ਸਾਜ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦੇ ਖਿਲਾਫ ਤੇ ਪੰਜਾਬ ਦੇ ਕਿਸਾਨਾਂ ਦੇ ਸੰਘਰਸ਼ ਨੂੰ, ਖੇਤ ਮਜ਼ਦੂਰਾਂ ਦੇ ਸੰਘਰਸ਼ ਨੂੰ ਸਲਾਮ ਕਹਿਣੀ ਬਣਦੀ ਹੈ। ਹੁਣੇ ਹੁਣੇ ਇੱਕ ਜਾਣਕਾਰੀ ਆਈ ਹੈ ਵੀ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਧਰਨੇ ਇਵੇਂ ਜਾਰੀ ਰੱਖਾਂਗੇ, ਦੀਵਾਲੀ ਦੇ ਮੌਕੇ, ਦੀਵਾਲੀ ਦੀ ਰਾਤ ਨੂੰ ਯਾਨੀ ਕਿ ਭਲਕ ਨੂੰ ਅਸੀਂ ਧਰਨਿਆਂ ਦੇ ਵਿੱਚ ਹੀ ਮਸ਼ਾਲਾਂ ਜਗਾਵਾਂਗੇ, ਅਸੀਂ ਇਹਨਾਂ ਦੇ ਮੂਹਰੇ ਟਸ ਤੋਂ ਮਸ ਨਹੀਂ ਹੋਵਾਂਗੇ, ਕਿਉਂਕਿ ਇਹਨਾਂ ਦੇ ਵੱਲੋਂ ਸਾਡੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬਣ ਵਾਲੇ ਨਹੀਂ ਆ, ਕਿਉਂਕਿ ਮੁੱਦਾ ਪੰਜਾਬ ਦੀ ਹੋਂਦ ਦਾ। ਜੇਕਰ ਪੰਜਾਬ ਦੀ ਹੋਂਦ ਹੀ ਨਾ ਰਹੀ ਤਾਂ ਫਿਰ ਅਸੀਂ ਜਿਹੜੀ ਮਰਜ਼ੀ ਪਾਰਟੀ ਨਾਲ ਜੁੜੇ ਹੋਈਏ, ਫਿਰ ਸਾਡਾ ਬਣਨਾ ਕੀ ਹੈ। ਇਹ ਗੱਲ ਸੱਚੀ ਹੈ ਵੀ ਜਦੋਂ ਕੋਈ ਵੀ ਅੰਦੋਲਨ ਬਹੁਤ ਲੰਮਾ ਚੱਲ ਜਾਂਦਾ, ਉਸ ਵਕਤ ਉਹਦੇ ਮੂਹਰੇ ਬਹੁਤ ਸਾਰੀਆਂ ਚੁਣੌਤੀਆਂ ਦਰਪੇਸ਼ ਆਉਂਦੀਆਂ, ਉਹ ਅੰਦੋਲਨ ਖਿੰਡਣ ਦੇ ਕਿਨਾਰੇ ਦੇ ਉੱਤੇ ਪਹੁੰਚ ਜਾਂਦਾ। ਪਰ ਇਸ ਗੱਲ ਦੀ ਤਸੱਲੀ ਹੈ ਕਿ ਇਸ ਵਕਤ ਤੱਕ ਲਗਾਤਾਰ ਕਿਸਾਨ ਇਕਜੁੱਟ ਹੈ, ਉਹ ਡਟੇ ਹੋਏ ਆ। ਉਹਨਾਂ ਦੇ ਵੱਲੋਂ ਲਗਾਤਾਰ ਅੱਗੇ ਤੋਂ ਅੱਗੇ ਤੋਂ ਅੱਗੇ ਜਿਹੜਾ ਉਹ ਕਿਸਾਨ ਸੰਘਰਸ਼ ਵਧਾਉਣ ਦੀ ਗੱਲ ਕਹੀ ਜਾ ਰਹੀ ਹੈ। 15 ਤਰੀਕ ਤੋਂ ਬਾਅਦ ਯਾਨੀ ਕਿ 15 ਨਵੰਬਰ ਤੋਂ ਬਾਅਦ ਇੱਕ ਵਾਰ ਫੇਰ ਕੇਂਦਰ ਦੇ ਵੱਲੋਂ ਮੀਟਿੰਗ ਕੀਤੀ ਜਾ ਸਕਦੀ ਹੈ। ਹਾਲੇ ਤਰੀਕ ਇਸ ਮੁਤਲਕ ਤੈਅ ਹੋਣੀ ਹੈ, ਪਰ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੁਣ 18 ਨਵੰਬਰ ਨੂੰ ਹੋਣੀ ਹੈ ਚੰਡੀਗੜ੍ਹ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਅਗਲੀ ਰੂਪਰੇਖਾ ਉਲੀਕੀ ਜਾਣੀ ਹੈ।
ਇਸ ਵਕਤ ਵੀ ਕੋਈ ਸਿੱਟਾ ਨਹੀਂ ਨਿਕਲਿਆ ਅੱਜ ਮੀਟਿੰਗ ਦੇ ਵਿੱਚ ਕਿ ਮਾਲ ਗੱਡੀਆਂ ਪੰਜਾਬ ਦੇ ਵਿੱਚ ਕਦੋਂ ਚੱਲਣਗੀਆਂ। ਉਹ ਕਹੀ ਜਾਂਦੇ ਟਰੈਕ ਵਿਹਲੇ ਕਰ ਦਿਓ, ਅਸੀਂ ਕਹਿੰਦੇ ਟਰੈਕ ਵਿਹਲੇ ਕੀਤੇ ਹੋਏ ਹਨ। ਉਹ ਇਹ ਗੱਲ ਕਹਿੰਦੇ ਜੀ ਕਿ ਸਾਨੂੰ ਮੁਸਾਫਰ ਗੱਡੀਆਂ ਚਲਾਉਣ ਦਿਓ, ਅਸੀਂ ਇਹ ਗੱਲ ਕਹਿੰਦੇ ਪਹਿਲਾਂ ਮਾਲ ਗੱਡੀਆਂ ਚਲਾ ਲਓ। ਅੱਜ ਕੇਂਦਰ ਦੇ ਮੰਤਰੀਆਂ ਦੇ ਨਾਲ ਵੀ ਇਸੇ ਗੱਲ ਦੇ ਉੱਤੇ ਥੋੜ੍ਹੀ ਜਿਹੀ ਸ਼ਬਦਕ ਤਕਰਾਰਬਾਜ਼ੀ ਵੀ ਹੋਣ ਦੀ ਖਬਰ ਆਈ ਹੈ, ਪਰ ਮੀਟਿੰਗ ਬਿਲਕੁਲ ਬੇਸਿੱਟਾ ਰਹੀ ਹੈ। ਬਹੁਤ ਸਾਰੇ ਦਰਸ਼ਕਾਂ ਦੇ ਮਨ ਦੇ ਵਿੱਚ ਸੀ ਇਹ ਸਵਾਲ ਕਿ ਕੀ ਹੋਇਆ ਕੀ ਨਹੀਂ ਹੋਇਆ, ਜੋ ਕੋਈ ਤੁਹਾਡੇ ਨਾਲ ਜਾਣਕਾਰੀ ਦੇ ਰੂਪ ਦੇ ਵਿੱਚ ਸਾਂਝਾ ਕੀਤਾ। ਇਹ ਅੱਜ ਮੀਟਿੰਗ ਦੇ ਮੁੱਢਲੇ ਅੰਸ਼ ਆ ਜਿਹੜੇ ਕਿ ਹੁਣੇ-ਹੁਣੇ Ajit WebTV ਨੂੰ ਪ੍ਰਾਪਤ ਹੋਏ ਆ। ਜਿਵੇਂ ਜਿਵੇਂ ਇਸ ਮੁਤਲਕ ਹੋਰ ਜਾਣਕਾਰੀ ਆਉਂਦੀ ਹੈ, ਉਵੇਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਹੋਰ ਜਾਣਕਾਰੀ ਸਾਂਝੀ ਕਰਾਂਗੇ। ਸੋ ਹੁਣ ਦਿਓ ਆਗਿਆ, ਬਹੁਤ ਬਹੁਤ ਮਿਹਰਬਾਨੀ।